ਲੈ ਨੀ ਮੇਰੀ ਧੀ ਆ ਗਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਕੀ ਹਾਲ ਮੇਰੀ ਧੀ ਦਾ?
ਵਧੀਆ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਆ। ਆ ਮੈਨੂੰ ਫੜਾ ਹੈ। ਹੋਰ ਸੁਣਾ, ਵਧੀਆ ਨਾ ਸਭ?
ਵਧੀਆ ਵਧੀਆ, ਤੁਸੀਂ ਸੁਣਾਓ ਮੰਮੀ, ਠੀਕ ਹੋ?
ਮੈਂ ਪੁੱਤ ਠੀਕ ਆ। ਤੇ ਵੀਰ ਕਿੱਥੇ ਗਿਆ ਤੇਰਾ?
ਉਹ ਮੰਮੀ ਵੀਰ ਕਹਿਣ ਡੇ ਮੈਨੂੰ ਕੋਈ ਕੰਮ ਹੈ ਬਾਜ਼ਾਰ, ਤੇ ਉਹ ਉੱਥੇ ਚਲ ਗਿਆ। ਕਹਿਣ ਡੇ ਬਾਅਦ ਚ ਜਾਵਾਂ ਕਿ ਹੁਣੇ?
ਨੀ
ਮੈਂ ਚਲ ਜਾ ਵੀਰ, ਕੋਈ ਨੀ।
ਬੜਾ ਵੱਧ ਵਾ, ਬੜਾ ਕਾਲੇ ਪੈਰੀ ਰਹਿੰਦਾ ਵਾ ਸਾਰਾ ਦਿਨ, ਕਦੀ ਉਧਰ ਕੰਮ ਚਲ ਗਿਆ, ਕਦੀ ਉਧਰ ਚਲ ਗਿਆ, ਇਹਨੂੰ ਇਹੋ ਕੰਮ ਰਹਿੰਦਾ ਵਾ।
ਚੱਲ ਮੰਮੀ,
ਚੱਲ ਆ ਮੇਰੀ ਧੀ ਤੂੰ ਆ ਅੰਦਰ, ਅੰਦਰ ਬਹਿ ਕੇ ਗੱਲਾਂ ਬਾਤਾਂ ਮਾਰਨੇ ਆ।
ਹੁਣ ਕੰਮ ਹੋਣਾ ਕੋਈ ਨੀ।
ਆਜਾ ਆਜਾ ਮੇਰੀ ਧੀ, ਲੈ ਬਹਿ ਜਾ। ਅਮਨ ਤੂੰ ਆਈ ਆ ਨਾ, ਮੈਨੂੰ ਚਾਅ ਹੀ ਚੜ ਗਿਆ ਤੇਰੇ ਵੱਲ ਵੇਖ ਕੇ ਸੱਚੀ।
ਚੱਲ ਸ਼ੁਕਰ ਆ ਮੰਮੀ, ਕਿਸੇ ਨੂੰ ਤੇ ਚਾਅ ਚੜਿਆ ਮੇਰਾ ਮੇਰੇ ਵੱਲ ਵੇਖ ਕੇ।
ਨਾ ਮੈਨੂੰ ਇੱਕ ਗੱਲ ਦੱਸ, ਤੇਰਾ ਚਿਹਰਾ ਨਾ ਉਤਰਿਆ ਉਤਰਿਆ ਜਿਹਾ ਲੱਗਣ ਡਿਆ, ਤੂੰ ਖੁਸ਼ ਨਹੀਂ ਲੱਗਣ ਡਈ ਮੈਨੂੰ। ਕੀ ਗੱਲ ਆ ਪੁੱਤ, ਸਭ ਕੁਝ ਠੀਕ ਤੇ ਹੈਗਾ?
ਮੰਮੀ ਮੈਂ ਖੁਸ਼ ਕੀ ਹੋਣਾ ਵਾ, ਮੈਂ ਤੇ ਅੱਗੇ ਬੜੀ ਦੁਖੀ ਆ, ਮੈਂ ਤੁਹਾਨੂੰ ਕੀ ਦੱਸਾਂ।
ਹਾਏ ਹਾਏ, ਦੁਖੀ ਆ?
ਤੇ ਹੋਰ।
ਕਿਹੜੀ ਗੱਲੋਂ ਦੁਖੀ ਆ ਮੇਰੀ ਧੀ?
ਲੈ ਅਮਨ ਆ ਗਈ ਹੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ ਆਪਣਾ ਵੀ। ਹੋਰ ਘਰੇ ਠੀਕ ਠਾਕ ਸਾਰੇ?
ਹਾਂ ਸਾਰੇ ਵਧੀਆ ਜੀ, ਤੁਸੀਂ ਸੁਣਾਓ?
ਹਾਂ ਵਧੀਆ ਵਧੀਆ ਸਾਰੇ।
ਵੀਰ ਹੋਣੀ ਠੀਕ ਹੁੰਦਾ ਫੋਨ?
ਕਰ ਲੋ ਕਰ ਲੋ ਗੱਲਾਂ, ਮਾਵਾਂ ਧੀਆਂ ਮੇਰੇ ਵੱਲ ਵੇਖ ਕੇ ਚੁੱਪ ਹੀ ਕਰ ਗਈਆਂ ਜੇ।
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ, ਜਾ ਜਾ ਕੇ ਚਾਹ ਬਣਾ, ਕੁੜੀ ਆਈ ਆ।
ਮੰਮੀ ਮੈਂ ਤੇ ਕੁਛ ਵੀ ਨਹੀਂ ਆਖਿਆ, ਮੈਂ ਹੀ ਆਖਿਆ ਮੇਰੇ ਵੱਲ ਵੇਖ ਕੇ ਚੁੱਪ ਕਰ ਗਈ, ਕਰੋ ਤੁਸੀਂ ਗੱਲਾਂ।
ਨਹੀਂ ਤੇਰੇ ਵੱਲ ਵੇਖ ਕੇ ਚੁੱਪ ਕਰਦਾ, ਸਾਨੂੰ ਤੇਰਾ ਡਰ ਪਿਆ ਵਾ।
ਨਹੀਂ ਮੈਂ ਕਦੋਂ ਕਿਹਾ ਮੰਮੀ, ਤੁਹਾਨੂੰ ਤੇ ਕਿਸੇ ਦਾ ਵੀ ਡਰ ਨਹੀਂ ਹੈ।
ਚੱਲ ਨਾ ਅਜੇ ਮੇਰੀ ਧੀ ਆਈ ਆ, ਆਹ ਹੱਥ ਜੋੜਨੀ ਤੁਹਾਡੇ ਗਾੜੀ ਤੇ ਸ਼ਾਂਤੀ ਵੀ ਰਹਿਣ ਦਿਆ ਕਰੋ।
ਠੀਕ ਹੈ ਕੋਈ ਨਹੀਂ, ਬਣਾ ਲੈਣੀ ਆ ਚਾਹ।
ਭਾਬੀ ਚਾਹ ਪਾਣੀ ਵੀ ਪੁੱਛ ਲਓ ਜਾਂ ਚਾਹ ਤੇ ਬਣਾ ਲਓ।
ਵੇਖਿਆ ਈ, ਐਡੇ ਐਡੇ ਲੰਮੀਆਂ ਜ਼ਬਾਨਾਂ ਵਾ ਇਹਨਾਂ ਦੀਆਂ।
ਮੰਮੀ ਛੱਡੋ ਇਹਨਾਂ ਨੂੰ, ਮੈਂ ਤਾਂ ਅੱਗੇ ਬੜੀ ਦੁਖੀ ਆ, ਇਹਨਾਂ ਦੀਆਂ ਗੱਲਾਂ ਲੈ ਕੇ ਬਹਿ ਜਾਂਦੇ ਆ।
ਹਾਏ ਹਾਏ ਪੁੱਤ, ਕਿਹੜੀ ਗੱਲੋਂ ਦੁਖੀ ਆ ਤੂੰ? ਛੇਤੀ ਦੱਸ, ਮੇਰਾ ਦਿਲ ਹੀ ਬਹੀ ਜਾਣ ਡਿਆ ਵਾ।
ਦੁਖੀ ਮੰਮੀ ਕੀ, ਤੁਸੀਂ ਵੀ ਬੜੀ ਕਾਹਲੀ ਕੀਤੀ ਮੈਨੂੰ ਵਿਆਹੁਣ ਦੀ, ਬੰਦਾ ਵੇਖ ਚਾਖ ਕੇ ਵਿਆਹ ਕਰਦਾ ਵਾ, ਉਸੇ ਟਾਈਮ ਮੈਨੂੰ ਕੱਢਣ ਦੀ ਕੀਤੀ ਤੁਸੀਂ ਤੇ।
ਹਾਏ ਹਾਏ ਪੁੱਤ, ਚੰਗੀਆਂ ਚੰਗੀਆਂ ਗੱਲਾਂ ਕਰ, ਏਦਾਂ ਕਾਹਨੂੰ ਬੋਲਦੀ ਆ? ਤੈਨੂੰ ਤਾਂ ਬੜਾ ਵਧੀਆ ਘਰ ਲੱਭਿਆ ਹੈ। ਵੇਖ ਮੁੰਡਾ ਕਿੱਡਾ ਚੰਗਾ ਵਾ ਵਿਚਾਰਾ, ਰੱਬ ਦੇ ਨਾਂ ਵਾਲਾ, ਕਿਤੇ ਕੋਈ ਗੱਲਬਾਤ ਨਹੀਂ ਕਰਨ ਵਾਲਾ। ਘਰ ਵਾ ਤੇ ਤੇਰਾ ਕਿਤੇ ਬਾਹਰ ਦੇ ਬੂਹੇ ਤੱਕ ਭਰਿਆ ਵਾ ਸਾਰਾ। ਕੋਈ ਕਮੀ ਆ ਉੱਥੇ ਕਿਸੇ ਚੀਜ਼ ਦੀ?
ਮੰਮੀ ਕੋਈ ਰੱਬ ਦੇ ਨਾਂ ਵਾਲਾ ਨਹੀਂ ਆ।
ਹਾਏ ਹਾਏ, ਕਿਉਂ, ਕੀ ਗੱਲ ਹੋਈ ਆ?
ਹਮ, ਤੁਹਾਨੂੰ ਪਤਾ ਵਾ ਉੱਥੋਂ ਮੈਂ ਲੜ ਕੇ ਆਈ ਆ।
ਹਾਏ ਮੈਂ ਮਰ ਜਾ ਪੁੱਤ, ਤੂੰ ਲੜ ਕੇ ਆਈ ਆ? ਅਮਨ ਕਿਹੜੀ ਗੱਲੋਂ ਲੜੀ ਤੂੰ ਉਹਨਾਂ ਨਾਲ? ਅਜੇ ਨਵਾਂ ਨਵਾਂ ਤੇਰਾ ਵਿਆਹ ਹੋਇਆ ਵਾ।
ਮੰਮੀ ਮੈਂ ਲੜਨਾ ਕਾਹਤੋਂ ਹੀ, ਤੁਹਾਨੂੰ ਪਤਾ ਜਿਹੜੀ ਮੇਰੀ ਸੱਸ ਵਾ ਕਈ ਗੱਲਾਂ ਕਰਦੀ ਆ ਮੈਨੂੰ, ਨਾ ਕੋਈ ਇੱਥੇ ਮੈਨੂੰ ਸਮਝਦਾ ਨਾ ਕੁਛ। ਜੇ ਕਿਤੇ ਘੁੰਮਣ ਜਾਣਾ ਹੋਵੇ ਨਾ ਤਾਂ ਕਹਿ ਦਿੰਦੇ ਸਾਡੇ 'ਚ ਕੋਈ ਰਿਵਾਜ ਨਹੀਂ ਹੈਗਾ, ਤੂੰ ਉਹ ਚਰਜੀ ਆ ਗਈ ਆ। ਤੇ ਮੰਮੀ ਵੱਡੀ ਗੱਲ ਇਹ ਆ ਵੀ ਜੇ ਮੈਂ ਕੁਛ ਉਹਨਾਂ ਨੂੰ ਖਾਣ ਨੂੰ ਦਿੰਨੀ ਆ ਨਾ ਤੇ ਸੱਸ ਮੇਰੀ ਪਤਾ ਕੀ ਕਰਦੀ, ਟੋਕਾ ਟਕਾਈ ਬੜੀ ਕਰਦੀ ਆ। ਕਹਿ ਦਿੰਦੀ ਆ ਵਿੱਚ ਲੂਣ ਜ਼ਿਆਦਾ ਵਾ, ਮਿਰਚ ਘੱਟ ਵਾ, ਮਿਰਚ ਜ਼ਿਆਦਾ ਵਾ। ਤੇ ਵਿੱਚ ਮੰਮੀ ਮੈਨੂੰ ਕਹਿੰਦੀ ਆ ਵੀ ਤੂੰ ਕੁਛ ਪਾ ਕੇ ਦਿੰਨੀ ਆ ਉਹਨੂੰ ਰੋਟੀ 'ਚ, ਤੇ ਮੈਂ ਦੱਸ ਕੀ ਉੱਤੋਂ ਰਹਿਣਾ ਉੱਥੇ ਜਦੋਂ ਮੇਰੇ ਨਾਲ ਕੋਈ ਬੋਲਦਾ ਹੀ ਨਹੀਂ ਆ।
ਅਮਨ ਪੁੱਤ, ਘਰ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੇ ਹੋਈ ਜਾਂਦੀਆਂ ਪੁੱਤ, ਐਦਾਂ ਥੋੜੀ ਕਰੀਦਾ ਹੁੰਦਾ ਵਾ। ਮੇਰੀ ਗੱਲ ਸੁਣ, ਆ ਹੁਣ ਤੇਰੀਆਂ ਭਰਜਾਈਆਂ ਵਾ ਨਾ, ਤੈਨੂੰ ਪਤਾ ਵੀ ਕਿੱਦਾਂ ਦੀਆਂ ਵਾ, ਕਿਹੜੀ ਕਿਹੜੀ ਜ਼ਬਾਨਾਂ ਚਲਾਉਂਦੀਆਂ ਤੇ ਕਿੰਨਾ ਦੁੱਖ ਹੁੰਦਾ ਮੈਨੂੰ। ਪੁੱਤ ਵੇਖ ਮੇਰੀ ਗੱਲ ਸੁਣ, ਮੈਂ ਤਾਂ ਬੜੀਆਂ ਰੀਝਾਂ ਨਾਲ ਤੈਨੂੰ ਵਿਆਹਿਆ ਵਾ, ਅੱਜ ਤੇ ਮੇਰੀ ਰੀਝਾਂ ਵੀ ਲੱਥੀਆਂ, ਤੇ ਜੇ ਤੇਰੀਆਂ ਭਰਜਾਈਆਂ ਨੂੰ ਪਤਾ ਲੱਗ ਗਿਆ ਨਾ ਕਿ ਤੂੰ ਲੜ ਕੇ ਆਈ ਆ, ਤੇ ਪੁੱਤ ਇਹਨਾਂ ਨੇ ਮੇਰਾ ਜੀਣਾ ਹਰਾਮ ਕਰ ਦੇਣਾ ਵਾ।
ਮੰਮੀ ਲੱਗਦਾ ਤੇ ਲੱਗਦਾ ਰਹੇ ਤੇ ਮੈਂ ਉੱਥੇ ਮਰ ਜਾਂ ਫਿਰ, ਤੁਸੀਂ ਖੁਸ਼ ਹੋ ਜਾਓਗੇ?
ਹਾਏ ਰੱਬਾ, ਅਮਨ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਪੁੱਤ। ਵੇਖ ਮੇਰੀ ਗੱਲ ਸੁਣ, ਹੁਣ ਤੇਰੀ ਭਰਜਾਈਆਂ ਨੂੰ ਮੈਂ ਕੀ ਨਹੀਂ ਕਹਿੰਦੀ ਹੈ? ਅਗਲੀਆਂ ਕਿਹੜੀਆਂ ਘਰ ਛੱਡ ਕੇ ਜਾਂਦੀਆਂ ਵਾ, ਇੱਥੇ ਰਹਿੰਦੀਆਂ ਵਾ ਨਾ ਪੁੱਤ, ਆਪਣਾ ਘਰ ਨਹੀਂ ਛੱਡ ਕੇ ਆਈਦਾ ਹੁੰਦਾ।
ਮੰਮੀ ਓਦਾਂ ਤੇ ਭਾਵੇਂ ਨਾ ਹੁੰਦੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਮੇਨ ਗੱਲ ਇਹ ਹੋਈ ਸੀ, ਗੱਲ ਇਹ ਹੋਈ ਸੀ ਵੀ ਇਹਨਾਂ ਦੇ ਫੋਨ ਤੇ ਕਿਸੇ ਕੁੜੀ ਦਾ ਫੋਨ ਆਉਂਦਾ ਵਾ ਤੇ ਗੱਲ ਕਰਦੇ ਤੇ ਕੁੜੀ ਨਾਲ।
ਹਾਂ, ਕੁੜੀ ਦਾ ਫੋਨ? ਹਾਏ ਹਾਏ, ਤੂੰ ਵੀ ਸ਼ਦੈਣ ਹੀ ਆ, ਐਵੇਂ ਗੱਲ ਕਰਦਾ ਕਿਸੇ ਕੁੜੀ ਦੇ ਨਾਲ। ਤੈਨੂੰ ਨਾ ਓਦਾਂ ਹੀ ਜਾਣ ਕੇ ਲੱਗਾ ਵਾ ਕਿਤੇ। ਨਹੀਂ ਉਹ ਤੇ ਏਡਾ ਭਲਾ ਮਾਨਸ ਵਾ, ਨਾਲੇ ਅਗਲਾ ਸਰਪੰਚ ਵਾ ਪਿੰਡ ਦਾ, ਤੈਨੂੰ ਪਤਾ ਹੀ ਆ ਨਾ, ਉਹਨੂੰ ਕੁੜੀਆਂ ਦੇ ਫੋਨ ਵੀ ਆਉਣੇ, ਉਹਨੂੰ ਬੁੜੀਆਂ ਦੇ ਫੋਨ ਵੀ ਆਉਣੇ। ਇਹ ਥੋੜੀ ਗੱਲ ਆ ਵੀ ਬੰਦਿਆਂ ਨੇ ਗੱਲਾਂ ਕਰੀ ਜਾਵੇ ਉਹ। ਪੁੱਤ ਸਮਝੀਦਾ ਹੁੰਦਾ ਗੱਲ ਨੂੰ, ਠੀਕ ਆ? ਅਗਲਾ ਮੋਹਤਬਰ ਵਾ, ਤੇ ਜੇ ਕਿਸੇ ਦੀ ਗੱਲ ਨਾ ਸੁਣੂ ਤੇ ਅਗਲਾ ਕਹਿਣਾ ਨਹੀਂ ਇਹ ਤੈਨੂੰ ਵੋਟਾਂ ਪਾਈਆਂ ਵਾ, ਤੈਨੂੰ ਸਰਪੰਚ ਬਣਾਇਆ, ਹੁਣ ਸਾਡੀ ਗੱਲ ਨਹੀਂ ਸੁਣਦਾ। ਤੂੰ ਤੇ ਜਾਣ ਕੇ ਸ਼ੱਕ ਕਰੀ ਜਾਨੀ ਆ, ਮੈਨੂੰ ਨੀ ਲੱਗਦਾ ਏਦਾਂ ਦਾ ਹੋਊਗਾ।
ਕਦੋਂ ਦੀਆਂ ਇਹਨੂੰ ਆਵਾਜ਼ਾਂ ਮਾਰਨ ਡਿਆ ਵਾਂ ਤੇ ਵੇਖ ਲਾ ਆਉਣ ਨਹੀਂ ਡਈ, ਪਤਾ ਨੀ ਕੀ ਕਰੀ ਜਾਂਦੀ ਆ।
ਦੱਸੋ ਕੋਈ ਕੰਮ ਵੀ ਕਰ ਲੈਂਦਿਆ ਕਰੋ, ਧੁੱਪ ਲੱਗੀ ਸੀ ਤੇ ਮਸ਼ੀਨ 'ਚ ਕੱਪੜੇ ਪਾਏ, ਤੁਸੀਂ ਆਵਾਜ਼ਾਂ ਮਾਰੀ ਗਈ।
ਕੰਮ ਨੂੰ ਤੂੰ ਉੱਥੇ ਰੂੰ ਜੋ ਪਿੰਜਣ ਡਈ ਆ, ਕੰਮ ਤਾਂ ਚੱਲਦੇ ਰਹਿੰਦੇ ਆ। ਮੈਂ ਆਵਾਜ਼ ਤੈਨੂੰ ਤਾਂ ਮਾਰੀ ਆ ਵੀ ਹੁਣ ਉਹ ਤੇ ਚੱਲ ਗਈ ਇੱਥੋਂ ਵਹੁਟੀ, ਤੇ ਮੁੰਡੇ ਨੂੰ ਵੀ ਸੱਦੀਏ ਤੇ ਇਹਨੂੰ ਇੱਕ ਵਾਰੀ ਭਾਲ ਕੇ ਪੁੱਛੀਏ ਚੰਗੀ ਤਰ੍ਹਾਂ ਵੀ ਗੱਲ ਕੀ ਆ।
ਆਹ ਨਹੀਂ ਇਹਨੂੰ ਕੀ ਪੁੱਛਣਾ ਵਿਚਾਰੇ, ਇਹ ਤਾਂ ਨਿਆਣਾ ਜਿਹਾ।
ਮੈਂ ਤੈਨੂੰ ਦੱਸਦਾ ਕੀ ਪੁੱਛਣਾ ਵਾ। ਉਹ ਪਿੰਦੂ ਓਏ, ਇੱਧਰ ਆ ਜਰਾ ਕੁ, ਆਈ ਉਰੇ।
ਹਾਂਜੀ ਡੈਡੀ, ਕੀ ਕਹਿਣਾ ਹੈ?
ਕਹਿਣਾ ਮੈਂ ਤੈਨੂੰ ਇਹ ਆ ਵੀ ਘਰ ਦੀ ਤੇਰੀ ਚੱਲ ਗਈ ਲੜ ਝਗੜ ਕੇ ਹਿਸਾਬ ਨਾਲ ਰੁੱਸ ਕੇ, ਤੇ ਉਹਦਾ ਕਾਰਨ ਇਹੋ ਹੀ ਆ ਵੀ ਤੇਰੇ ਤੇ ਉਹਨੇ ਸ਼ੱਕ ਕੀਤਾ ਹਨਾ।
ਹਾਂਜੀ। ਹਾਂਜੀ।
ਹੋਰ ਤੇ ਆਪਣੇ ਘਰ 'ਚ ਕੋਈ ਗੱਲ ਨਹੀਂ ਹੋਈ ਕੋਈ, ਅਸੀਂ ਉਹਨੂੰ ਇਹ ਨਹੀਂ ਕਿਹਾ ਵੀ ਦਾਜ ਲਿਆ ਜਾਂ ਉਹਨੂੰ ਕੋਈ ਖਰਚੇ ਪਾਣੀ ਦੀ ਤੰਗੀ ਨਹੀਂ ਜਾਂ ਕੋਈ ਹੋਰ ਕੋਈ ਗੱਲ ਨਹੀਂ ਹਨਾ।
ਇਹ ਤਾਂ ਗੱਲ ਠੀਕ ਹੈ, ਹਾਂਜੀ।
ਇਹੋ ਗੱਲ ਆ ਨਾ, ਹੋਰ ਤਾਂ ਨਹੀਂ ਹੋਈ ਕੋਈ?
ਨਹੀਂ, ਹੋਰ ਨਹੀਂ।
ਤੂੰ ਦੱਸ ਦੇ, ਹੋਰ ਤਾਂ ਨਹੀਂ ਹੋਈ ਕੋਈ?
ਨਾ ਹੋਰ ਤਾਂ ਕੋਈ ਹੋਈ ਨਹੀਂ, ਵੇਲੇ ਕਰੇ ਕਵੇਲੇ ਮੈਂ ਤਾਂ ਕੋਈ ਕੰਮ ਵੱਲੋਂ ਵੀ ਨਹੀਂ ਕਿਹਾ।
ਹੁਣ ਮੈਨੂੰ ਇੱਕ ਗੱਲ ਤੂੰ ਦੱਸ ਦੇ, ਝੂਠ ਨਾ ਬੋਲੀ, ਗੱਲਾਂ ਮੁੜ ਕੇ ਬਾਹਰ ਆ ਨਹੀਂ ਹੁੰਦੀਆਂ।
ਹਾਂਜੀ ਹਾਂਜੀ।
ਇਹ ਦੱਸ ਮੈਨੂੰ ਵੀ ਉਹਨੇ ਜਿਹੜਾ ਤੇਰੇ ਤੇ ਸ਼ੱਕ ਕੀਤਾ ਵਾ, ਤੇਰੀ ਕੋਈ ਗਲਤੀ ਹੈਗੀ ਜਾਂ ਨਹੀਂ ਹੈਗੀ?
ਲੈ ਮੁੰਡੇ ਨਿਆਣੇ ਤੇ ਐਵੇਂ ਸ਼ੱਕ ਕਰੀ ਜਾਂਦੇ ਜੀ।
ਤੂੰ ਚੁੱਪ ਕਰ। ਹਾਂ, ਉਹਨੂੰ ਪੁੱਛਣ ਡਿਆ ਉਹ ਤਾਂ ਬੋਲਿਆ ਨਹੀਂ, ਤੂੰ ਪਹਿਲਾਂ ਬੋਲ ਪਈ ਆ।
ਉਹ ਨਿਆਣਾ ਉਹ ਤਾਂ ਡਰਦਾ ਭਾਈ ਕਹਿ ਦੇ।
ਉਹ ਚੁੱਪ ਵੀ ਕਰ।
ਉਹ ਨਹੀਂ ਡੈਡੀ, ਪਤਾ ਗੱਲ ਕੀ ਆ, ਮੇਰੇ 'ਚ ਕੋਈ ਗਲਤੀ ਨਹੀਂ, ਉਹ ਉਦਾਂ ਹੀ ਮੇਰੇ ਤੇ ਸ਼ੱਕ ਕਰੀ ਜਾਂਦੀ ਆ। ਮੈਂ ਤੁਹਾਨੂੰ ਕਦੀ ਪਹਿਲਾਂ ਵੀ ਆਉਣ ਦਿੱਤਾ ਕੋਈ ਲਾਮਾ ਪਿੰਡ ਦੇ ਵਿੱਚ?
ਸੁਣ ਲਿਆ ਜੀ?
ਲਾਮਾ ਨਾ ਆਉਣ ਦੇਣਾ ਵੱਖਰੀ ਗੱਲ ਹੁੰਦੀ ਆ। ਕਈ ਵਾਰੀ ਦੱਸਾਂ ਕੀ ਹੁੰਦਾ ਵਾ, ਕਈ ਵਾਰੀ ਕੋਈ ਪੁੱਠਾ ਸਿੱਧਾ ਗੇੜ ਹੁੰਦਾ ਵਾ ਬਾਹਰ, ਹੋ ਸਕਦਾ ਤੇਰੇ ਨਾਲ ਕੋਈ ਕੁੜੀ ਬਾਹਰੋਂ ਅੰਦਰੋਂ ਕੋਈ ਸਹਿਮਤ ਹੋਵੇ, ਹਨਾ? ਲਾਮਾ ਤੇ ਤਾਂ ਹੀ ਆਊਗਾ ਨਾ ਜੇ ਤੂੰ ਜ਼ਬਰਦਸਤੀ ਕਰੇਗਾ।
ਸਾਡਾ ਜਵਾਈ ਤੇ ਲੱਖਾਂ ਚੋਂ ਇੱਕ ਵਾ।
ਆਹੋ ਮੰਮੀ, ਲੱਖਾਂ ਚੋਂ ਇੱਕ ਵਾ। ਓਦਾਂ ਮੰਮੀ ਮੈਂ ਸ਼ੱਕ ਕਾਹਤੋਂ ਕਰਨਾ ਸੀ? ਜੇ ਤੇ ਮੰਨਿਆ ਸਰਪੰਚ ਵਾ ਤੇ ਕਿਸੇ ਕੁੜੀ ਦਾ ਫੋਨ ਆਉਣ ਡਿਆ, ਤੇ ਜਦੋਂ ਮੈਂ ਚੁੱਕ ਕੇ ਉਹਨੂੰ ਕਿਹਾ ਮੈਂ ਉਹਦੀ ਵਾਈਫ ਬੋਲਣ ਡਈ ਆ, ਉਸੇ ਟਾਈਮ ਅਗਲੀ ਕੱਟ ਗਈ ਆ ਫੋਨ ਮੇਰੀ ਆਵਾਜ਼ ਸੁਣਦੇ ਸਾਰ ਹੀ।
ਪੁੱਤ, ਗਲਤ ਫਹਿਮੀਆਂ ਨਾ ਘਰ ਉੱਜੜ ਜਾਂਦੇ ਹੁੰਦੇ ਆ।
ਆਹ ਗਲਤ ਫਹਿਮੀ ਆ ਇੱਥੇ ਮੈਨੂੰ ਮੰਮੀ ਕੋਈ ਗਲਤ ਫਹਿਮੀ ਨਹੀਂ ਹੋਈ।
ਅਮਨ, ਮੈਂ ਤੇਰੀ ਮਾਂ ਵਾਂ, ਠੀਕ ਆ? ਮੈਨੂੰ ਜ਼ਿਆਦਾ ਸਮਝ ਵਾ ਤੇਰੇ ਨਾਲੋਂ ਜ਼ਿਆਦਾ। ਦੁਨੀਆ ਮੈਂ ਵੇਖੀ, ਤੂੰ ਨਹੀਂ ਵੇਖੀ। ਚੁੱਪ ਕਰਕੇ ਤੇ ਬਹਿ ਜਾ, ਐਵੇਂ ਨਾ ਸ਼ੱਕ ਕਰਿਆ ਕਰ ਮੁੰਡੇ ਤੇ।
ਮੰਮੀ, ਉੱਥੇ ਤੇ ਕੋਈ ਮੈਨੂੰ ਸਮਝਦਾ ਨਹੀਂ, ਤੁਸੀਂ ਤੇ ਮੈਨੂੰ ਸਮਝੋ ਕਮ ਸੇ ਕਮ, ਤੁਸੀਂ ਤੇ ਮੇਰੀ ਮਾਂ ਹੋ।
ਪੁੱਤ, ਕੀ ਸਮਝਾਂ ਤੈਨੂੰ ਮੈਂ? ਤੇਰਾ ਘਰ ਉਜਾੜਨਾ, ਤੈਨੂੰ ਬਿਠਾਲਣਾ ਇੱਥੇ ਮੈਂ ਤੇ ਸਾਰੀ ਉਮਰ ਮਿਹਣੇ ਖਾਣ ਵਾਸਤੇ ਤੇਰੀਆਂ ਭਰਜਾਈਆਂ ਕੋਲੋਂ। ਮੇਰੀ ਗੱਲ ਸੁਣ, ਜੇ ਤੇਰੀਆਂ ਭਰਜਾਈਆਂ ਨੂੰ ਪਤਾ ਲੱਗ ਗਿਆ ਨਾ, ਅਗਲੀਆਂ ਨੇ ਗੱਲ ਟੰਮਣੇ ਤੇ ਚੜ ਦੇਣੀ ਹੈ। ਤੈਨੂੰ ਨੀ ਗੀ ਸਮਝ ਹੈਗੀ ਸ਼ਦੈਣੇ, ਤੂੰ ਅਜੇ ਨਿਆਣੀ ਆ। ਮੇਰੀ ਗੱਲ ਸੁਣ ਪੁੱਤ, ਨਿੱਕੀ ਨਿੱਕੀ ਗੱਲ ਤੇ ਨੀ ਇਹੋ ਜਿਹਾ ਕੰਮ ਕਰੀਦਾ ਹੁੰਦਾ ਸ਼ਦੈਣੇ। ਨਾਲੇ ਤੇਰੇ ਕੋਲ ਕੀ ਪ੍ਰੂਫ ਆ ਕਿ ਉਹ ਗਲਤ ਵਾ?
ਆਹੋ ਮੰਮੀ, ਮੈਂ ਉੱਥੇ ਰਹਿ ਕੇ ਪ੍ਰੂਫ ਜਮਾ ਕਰਦੀ ਨਾ, ਪ੍ਰੂਫ ਹੈ ਤੇਰੇ ਕੋਲ ਕੋਈ?
ਪੁੱਤ, ਜੇ ਤੇਰੇ ਕੋਲ ਪ੍ਰੂਫ ਹੋਵੇ, ਅਸੀਂ ਤਾਂ ਵੀ ਉਹਨੂੰ ਪੁੱਛਣ ਵਾਲੇ ਬਣੀਏ। ਕੀ ਕਹੀਏ ਉਹਨੂੰ ਵੀ ਤੂੰ ਕੁੜੀਆਂ ਨਾਲ ਗੱਲਾਂ ਕਰਨਾ?
ਮੰਮੀ, ਜਦੋਂ ਮੈਂ ਗੱਲ ਕੀਤੀ, ਮੈਂ ਤੇ ਆਪਣੇ ਫੋਨ ਤੋਂ ਫੋਨ ਵੀ ਲਾਇਆ, ਅਗਲੀ ਨੇ ਜਦੋਂ ਮੇਰਾ ਨਾਂ ਹੀ ਸੁਣ ਕੇ ਉਸ ਟਾਈਮ ਫੋਨ ਕੱਟ ਦਿੱਤਾ, ਤੇ ਪ੍ਰੂਫ ਕੀ ਕਰਨਾ ਸੀ ਮੈਂ? ਚਾਹੇ ਤੇ ਮੈਂ ਰਿਕਾਰਡਿੰਗ ਕਰ ਲੈਂਦੀ।
ਵੇਖ ਅਮਨ, ਅਜੇ ਤੇਰੀ ਜ਼ਿੰਦਗੀ ਦੀ ਸ਼ੁਰੂਆਤ ਵਾ, ਠੀਕ ਆ? ਐਡੀ ਛੇਤੀ ਗਲਤ ਫੈਸਲੇ ਲਈਦੇ ਹੁੰਦੇ। ਚੁੱਪ ਕਰਕੇ ਤੇ ਬਹਿ ਜਾ, ਮੈਂ ਤੇਰੇ ਨਾਲ ਬਿਲਕੁਲ ਨਹੀਂ ਸਹਿਮਤ ਹੈਗੀ।
ਮੈਨੂੰ ਦੱਸੋ ਤੁਸੀਂ ਮੈਨੂੰ ਇੱਥੇ ਰੱਖਣਾ ਕਿ ਨਹੀਂ ਰੱਖਣਾ? ਮੈਂ ਉੱਥੇ ਡੁੱਬ ਡੁੱਬ ਕੇ ਮਰ ਜਾ ਕਿਤੇ।
ਵੇਖਾ ਕਿਦਾਂ ਦੀਆਂ ਕਲੈਣੀਆਂ ਗੱਲਾਂ ਕਰਦੀ ਆ। ਹੈ
ਲੈਣੀਆਂ ਗੱਲਾਂ ਕਰਨ ਦੀ, ਮੈਂ ਉੱਥੇ ਨਹੀਂ ਜਾਣਾ।
ਨੀ ਚੁੱਪ ਕਰਕੇ ਬਹਿ ਜਾ ਪਾਪਣੇ, ਜਾਣਾ ਨਹੀਂ ਉੱਥੇ ਤੂੰ, ਤੂੰ ਉੱਥੇ ਹੀ ਜਾਣਾ ਵਾ।
ਮੈਂ ਆਖਿਆ ਵੀ ਮੇਰੀ ਮਾਂ ਮੈਨੂੰ ਰੱਖ ਲੂਗੀ ਤੇ ਉਲਟਾ ਉਹ ਮੈਨੂੰ ਪਈ ਜਾਣ ਡੇ। ਮੈਨੂੰ ਨਹੀਂ ਪਤਾ, ਮੈਂ ਨਹੀਂ ਉੱਥੇ ਜਾਣਾ ਜੁਣਾ।
ਚੱਲ ਚੱਲ ਚੱਲ, ਠੰਡੀ ਹੋ ਮੇਰੀ ਧੀ, ਕੋਈ ਗੱਲ ਨਹੀਂ, ਆਰਾਮ ਨਾਲ ਬਹਿ ਕੇ ਗੱਲਾਂ ਕਰਾਂਗੇ। ਜੇ ਦੋ ਚਾਰ ਦਿਨ ਤੂੰ ਇੱਥੇ ਹੀ ਆ, ਕੋਈ ਨਹੀਂ। ਪਾਣੀ ਪੀ, ਆ ਫੜ, ਰੋਈ ਜਾਂਦੀ ਆ।
ਪਾਣੀ ਪੀ।
ਡੈਡੀ, ਗੱਲ ਤੇ ਇਹ ਆ ਨਾ ਕਿ ਉਹ ਕਹਿੰਦੀ ਆ ਵੀ ਤੂੰ ਕਿਸੇ ਕੁੜੀ ਨਾਲ ਗੱਲ ਕਰਦਾ, ਤੇ ਜਦੋਂ ਮੈਂ ਵਿਆਹਿਆ ਵਾਂ ਤੇ ਮੈਂ ਕਿਸੇ ਦੀਆਂ ਕੁੜੀਆਂ ਨਾਲ ਗੱਲਾਂ ਕਰਦਾ ਚੰਗਾ ਲੱਗਦਾ ਵਾਂ?
ਹੂੰ
ਇਹ ਗੱਲ ਮੁੜ ਕੇ ਪਿੰਡ 'ਚ ਪਤਾ ਲੱਗੂਗੀ ਤੇ ਮੇਰੀ ਬਦਨਾਮੀ ਨਾ ਹੋਊਗੀ? ਉਹ ਤੇ ਮੇਰੇ ਤੇ ਉਦਾਂ ਹੀ ਸ਼ੱਕ ਕਰੀ ਜਾਂਦੀ ਆ।
ਲੱਗ ਗਿਆ ਪਤਾ।
ਪੱਕੀ ਗੱਲ ਆ?
ਉਹ ਪੱਕੀ ਡੈਡੀ ਗੱਲ ਆ, ਮੈਂ ਝੂਠ ਮਾਰਨਾ ਵਾ? ਆ ਮੈਨੂੰ ਨਾ ਫੋਨ ਆ ਗਿਆ, ਮੈਂ ਜਾਣਾ ਸੀ ਕਿਤੇ, ਤੇ ਤੁਸੀਂ ਕਰੋ ਫਿਰ।
ਮੈਂ ਨਾ ਜੇ ਬਹਿ ਜਾ, ਮੈਨੂੰ ਗਲਤ ਕਰ ਲੈਣ ਦੇ।
ਉਹ ਡੈਡੀ, ਗੱਲਬਾਤ ਇਹੋ ਹੀ ਆ, ਮੈਂ ਝੂਠ ਬੋਲਣਾ ਤੁਹਾਡੇ ਨਾਲ?
ਤੁਸੀਂ ਵੀ ਮੁੰਡੇ ਦੇ ਸ਼ੱਕ ਬੜਾ ਕਰਦੇ, ਤੁਸੀਂ ਕੁਛ ਨਾ ਕੁਛ ਮੁੰਡੇ ਦਾ ਕਰਾਉਣਾ ਵਾ।
ਜਾ ਉੱਠ, ਉਹਨੂੰ ਬੜੀ ਕਾਹਲੀ, ਤੂੰ ਵੀ ਜਾ ਕੇ ਆਪਣਾ ਕੰਮ ਕਰ। ਚੱਲ ਚੱਲ, ਨਿਕਲ ਇੱਥੋਂ।
ਉਹ ਗੱਲ ਸੋਨੇ ਵਰਗਾ ਮੇਰਾ ਪੁੱਤ ਵਾ, ਤੂੰ ਦੱਸ ਦੇ ਕਿਤੇ ਤੇਰੀ ਤੇ ਨਹੀਂ ਗੱਲ ਹੁਣ ਹੁੰਦੀ ਤੇ ਦੱਸ ਹੀ ਜਾਂਦਾ।
ਉਹ ਜਾ ਉੱਠ।
ਨਹੀਂ, ਮੈਂ ਕਿਉਂ ਉੱਠ ਕੇ ਜਾਵਾਂ? ਕੋਈ ਗੱਲ ਕਰੋ ਨਾ ਜਿਹਦੇ ਵਾਸਤੇ ਬਿਠਾ ਲਿਆ ਜੀ।
ਮੇਰੀ ਗੱਲ ਸੁਣ ਲਾ, ਪੰਜਾਹ ਸਾਲਾਂ ਦੇ ਉੱਪਰ ਜਾਣ ਡਈ ਮੇਰੀ ਉਮਰ ਆ, ਦਾੜੀ ਚਿੱਟੀ ਹੋ ਗਈ ਮੇਰੀ, ਇਹ ਧੁੱਪੇ ਨਹੀਂ ਹੋ ਗਈ, ਮੁੰਡੇ 'ਚ ਗਲਤੀ ਹੈਗੀ।
ਹਾਂ ਨੀ ਮੈਂ ਮਰ ਜਾ, ਨੀ ਪਿਓ ਹੋ ਕੇ ਸ਼ੱਕ ਕਰਨ ਲੱਗ ਪਏ ਜੇ।
ਜੇ ਨਾ ਨਿਕਲੂ ਗੱਲ ਤੇ ਨੀਵੇਂ ਥਾਂ ਬਹਾਲ ਲਈ।
ਹਾਏ ਰੱਬਾ, ਕੀ ਕਰਾਂ?
ਮੇਰਾ ਤਜਰਬਾ ਵਾ, ਮੈਂ ਤੈਨੂੰ ਦੱਸਤਾ ਨਾ, ਤੇ ਤੂੰ ਹੁਣ ਜਾ ਕੇ ਆਪਣਾ ਕੰਮ ਕਰ। ਮੈਂ ਜੋ ਲੱਭਣਾ ਸੀ ਲੱਭ ਲਿਆ ਵਾ। ਇੱਕ ਮਿੰਟ ਨਹੀਂ ਬੈਠਾ ਮੇਰੇ ਲਾਗੇ, ਉਹਦਾ ਤਾਂ ਰੰਗ ਉੱਡਿਆ ਪਿਆ ਸੀ।
ਤੇ ਉਹਨੂੰ ਫੋਨ ਆ ਗਿਆ ਜ਼ਰੂਰੀ, ਉਹਨੂੰ ਕੋਈ ਕੰਮ ਪੈ ਗਿਆ ਤੇ ਉਹਨੂੰ ਜਾਣਾ ਪੈ ਗਿਆ।
ਕੋਈ ਗੱਲ ਨਹੀਂ, ਉਹਨੂੰ ਪਿਓ ਦੇ ਲਾਗੇ ਬਹਿਣਾ ਜ਼ਰੂਰੀ ਨਹੀਂ, ਤੇ ਉਹਨੂੰ ਬਾਹਰੋਂ ਕਿਸੇ ਦਾ ਫੋਨ ਆਇਆ ਤੇ ਉਹ ਉਹਨੂੰ ਜ਼ਰੂਰੀ ਸੀ।
ਲੱਭ ਲਿਆ ਮੈਂ ਜੋ ਲੱਭਣਾ ਸੀ, ਜਾ।
ਹਾਏ ਪਤਾ ਨਹੀਂ ਤੁਸੀਂ ਵੀ ਕੀ ਲੱਭ ਲਿਆ ਵਾ। ਨਿਆਣਾ ਮੁੰਡਾ ਉਹ ਤਾਂ ਸਗੋਂ ਓਦਾਂ ਡਰ ਹੀ ਗਿਆ ਵਾ ਵੀ ਪਤਾ ਨਹੀਂ ਡੈਡੀ ਨੇ ਕਿਹੜੀ ਗੱਲ ਕਰ ਦੇਣੀ।
ਹੁਣ ਤੂੰ ਮੇਰੇ ਨਾਲ ਨਾ ਇੱਥੇ ਜ਼ਿਆਦਾ ਬਹਿਸਬਾਜ਼ੀ ਨਾ ਕਰ, ਮੈਂ ਤੈਨੂੰ ਦੱਸਿਆ ਹੀ, ਮੇਰਾ ਪਾਰਾ ਚੜੀ ਜਾਂਦਾ ਈ ਫੇਰ ਨਾ ਜਾ ਕੇ ਆਪਣਾ ਕੰਮ ਕਾਰ ਕਰ, ਨਿਕਲ ਇੱਥੋਂ।
ਹੱਦ ਹੋ ਗਈ ਹੈ ਤੁਹਾਡੀ।
ਸਪੋਰਟਾਂ ਕਰਨ ਡਈਆਂ ਉਹਦੀਆਂ।
ਜੇ ਉਹ ਗੱਲ ਵੀ ਮੁੰਡਾ ਕੋਈ ਜਵਾਬ ਨਹੀਂ ਦਿੰਦਾ ਤਾਂ ਗੁੱਸਾ ਵਾਧੇ ਜਾਂਦੇ ਜੀ।
ਗਲਤੀ ਤੇਰੀ ਹੈਗੀ ਮੈਨੂੰ ਲੱਗਦੀ ਪਚਾਨਵੇਂ ਪਰਸੈਂਟ ਤੇ ਮੈਨੂੰ ਲੱਗਣ ਡਿਆ ਵਾ ਵੀ ਜ਼ਰੂਰ ਕੋਈ ਕੰਮ ਪੁੱਠਾ ਸਿੱਧਾ ਹੈਗਾ ਵਾ। ਕੋਈ ਨਹੀਂ ਮਨਾ, ਇਹਦੀ ਮਾਂ ਨਾਲ ਵੀ ਗੱਲ ਕਰਨ ਦਾ ਫਾਇਦਾ ਨਹੀਂ, ਉਹ ਤੇ ਆਪਣੇ ਮੁੰਡੇ ਦੀ ਸਿੱਧੀ ਸਪੋਰਟ ਕਰਦੀ ਆ। ਹੁਣ ਤੈਨੂੰ ਮੈਂ ਹੀ ਫੜਾਂਗਾ ਪਿੰਦੂ, ਹੁਣ ਉਹ ਕੁੜੀ ਵੀ ਇੱਥੇ ਨਹੀਂ ਗੀ, ਹੁਣ ਮੈਂ ਵੇਖੂੰਗਾ ਵੀ ਤੈਨੂੰ ਕਿਹੜਾ ਫੋਨ ਜਾਂਦਾ ਤੇ ਕਿਹੜਾ ਆਉਂਦਾ ਵਾ। ਪੂਰਾ ਧਿਆਨ ਰੱਖਾਂਗਾ ਪਿੰਦੂ ਤੇਰਾ, ਮੈਂ ਵੀ ਤੇਰਾ ਪਿਓ ਆ। ਵੇਖਦੇ ਆ ਭਲਾ ਵੀ ਕੀ ਗੱਲ ਆ।
ਚੱਲ ਦਾਲ ਤਾਂ ਬਣ ਗਈ।
ਗੁਰਲੀਨ, ਤੈਨੂੰ ਪਤਾ ਤੇਰੀ ਨਨਾਣ ਵੀ ਆ ਗਈ ਹੈ।
ਆ ਗਈ ਆ?
ਹੋਰ।
ਚੱਲ ਫਿਰ ਮਿਲ ਹੀ ਲੈਨੇ ਆ।
ਅਖਰੋ ਜਾ, ਮੈਂ ਪਾਣੀ ਦੇਣ ਗਈ ਸੀ ਤੇ ਕੋਈ ਗੱਲਾਂ ਕਰਨ ਡੀਆਂ ਸੀ ਤੇ ਮੇਰੇ ਵੱਲ ਵੇਖ ਕੇ ਚੁੱਪ ਕਰ ਗਈ। ਮੈਂ ਕਿਹਾ ਕਰੋ ਗੱਲਾਂ, ਤੁਸੀਂ ਕਿਉਂ ਚੁੱਪ ਕਰ ਗਈਆਂ ਜੇ?
ਕਿਹੜੀ?
ਕਹਿੰਦੀਆਂ ਸਾਡੀ ਮਾਵਾਂ ਧੀਆਂ ਦੀ ਗੱਲ ਹੈ।
ਇਦਾਂ ਦੀ ਕਿਹੜੀ ਗੱਲ ਸੀ ਜਿਹੜਾ ਮੰਮੀ ਨੇ ਚੁੱਪ ਕਰਾਤਾ ਅਮਨ ਨੂੰ?
ਮੈਨੂੰ ਲੱਗਣ ਡਿਆ ਜਿੱਦਾਂ ਲੜ ਲੁੜ ਕੇ ਆਈ ਹੈ।
ਜੇ ਇਹ ਗੱਲ ਆ ਨਾ, ਇਦਾਂ ਵਾ, ਮੰਮੀ ਦੇ ਸਾਹਮਣੇ ਨਹੀਂ ਗੱਲ ਹੋਣੀ। ਅਮਨ ਨੂੰ ਨਾ ਉਰਾ ਪਰਾਂ ਕਰਕੇ ਨਾ ਬਕਾਲਾਂਗੇ, ਗੱਲਾਂ 'ਚ ਲਿਆਵਾਂਗੀਆਂ।
ਅਮਨ ਵੀ ਜੀਵਨ ਦੀ ਕੁੜੀ ਆ, ਏਡੀ ਛੇਤੀ ਨਹੀਂ ਪਕਣ ਵਾਲੀ।
ਜੇ ਅਮਨ ਜੀਵਨ ਦੀ ਕੁੜੀ ਆ ਨਾ, ਤੇ ਅਸੀਂ ਵੀ ਜੀਵਨ ਦੀਆਂ ਨੌਵਾਂ ਵਾਂ। ਕੋਈ ਗੱਲ ਨਹੀਂ, ਸਾਨੂੰ ਵੀ ਸਾਰੇ ਤਰੀਕੇ ਆਉਂਦੇ ਆ, ਅਸੀਂ ਉਹਨੂੰ ਬਕਾ ਲੈਣਾ ਵਾ।
ਆਹੋ ਚੱਲ ਵੇਖਦੇ ਆ, ਜਦੋਂ ਮੰਮੀ ਇੱਧਰ ਉੱਧਰ ਹੋਏਗੀ ਨਾ, ਫੇਰ ਉਹਦੇ ਲਾਗੇ ਬਹਿ ਕੇ ਪਿਆਰ ਨਾਲ ਪੁੱਛਾਂਗੇ ਨਾ।
ਏਦਾਂ ਵਾ, ਆ ਚੱਲ ਮਿਲ ਆਈਏ ਫਿਰ ਉਹਨੂੰ।
ਮੈਂ ਤੇ ਮਿਲ ਆਈ ਆ, ਤੂੰ ਜਾ ਕੇ ਮਿਲ ਲੈ, ਤੇਰੀਆਂ ਕਿੱਡੀਆਂ ਬਾਹਾਂ ਆਕੜੀਆਂ ਨਨਾਣ ਨੂੰ ਮਿਲਣ ਲਈ।
ਨਹੀਂ ਤੂੰ ਗੁੱਸਾ ਕਿਉਂ ਕਰਨੀ ਆ? ਮੈਂ ਕਹਿਣ ਡਈ ਆ ਵੀ ਉਹਨੇ ਕਹਿਣਾ ਵੱਡੀ ਭਰਜਾਈ ਮਿਲ ਗਈ ਤੇ ਨਿੱਕੀ ਆਈ ਨਹੀਂ, ਨਿੱਕੀ ਨੂੰ ਅਕਲ ਹੀ ਨਹੀਂ ਹੈਗੀ, ਤਾਂ ਕਹਿਣ ਡਈ ਮਿਲ ਆਉਂਦੀ ਆ।
ਆਹ ਨਿੱਕੀ ਦਾ ਜ਼ਿਆਦਾ ਪਿਆਰ ਹੈ ਨਾ, ਤਾਂ ਕਰਕੇ ਜਾ ਮਿਲਿਆ।
ਮੇਰੇ ਨਾਲ ਮੇਰੇ ਨਾਲ ਨਹੀਂ ਪਿਆਰ, ਪਿਆਰ ਤੇ ਤੇਰੇ ਨਾਲ ਜ਼ਿਆਦਾ।
ਮੇਰੇ ਨਾਲ ਪਿਆਰ, ਪਿਆਰ ਤਾਂ ਉਹਦਾ ਕਿਸੇ ਨਾਲ ਵੀ ਨਹੀਂ ਹੈਗਾ, ਫਫੜੇ ਕੁੱਟਣੀਆਂ ਨੇ ਮਾਵਾਂ ਧੀਆਂ। ਚੱਲ ਮੈਂ ਕੋਈ ਕੰਮ ਵੇਖ ਲੈਂਦੀ ਆ, ਇਹਨੂੰ ਮਿਲ ਆਉਂਦੇ।
ਮੰਮੀ ਤੁਸੀਂ ਇੱਥੇ ਬੈਠੇ ਜੇ, ਮੈਂ ਬਾਹਰ ਤੁਹਾਨੂੰ ਲੱਭਣ ਡਿਆ, ਬੜਾ ਮੂੰਹ ਸੁੱਟ ਕੇ ਪਏ ਜੇ।
ਕੀ ਦੱਸਾਂ ਪੁੱਤ, ਚੌਵੀ ਘੰਟੇ ਮਨ 'ਚ ਨਾ ਟੈਨਸ਼ਨ ਹੀ ਲੱਗੀ ਰਹਿੰਦੀ ਆ। ਮੈਂ ਤੇ ਇਹੋ ਹੱਥ ਜੋੜਨੀ ਆ ਕਿ ਪੁੱਤ ਤੇਰਾ ਰਿਸ਼ਤਾ ਨਾ ਜੁੜਿਆ ਰਹੇ, ਕਿਤੇ ਟੁੱਟ ਨਾ ਜਾਵੇ।
ਉਹ ਮੰਮੀ ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਜੇ, ਜੋ ਮਾਲਕ ਨੇ ਲਿਖਿਆ ਨਾ ਉਹੀ ਹੋਣਾ ਵਾ, ਐਵੇਂ ਨਾ ਟੈਨਸ਼ਨ ਲਿਆ ਕਰੋ।
ਪੁੱਤ ਤੁਸੀਂ ਤਾਂ ਪਿਓ ਪੁੱਤ ਚਲ ਜਾਂਦੇ ਬਾਹਰ ਅੰਦਰ ਪੈਲੀਆਂ ਵੱਲ, ਅੱਜ ਤੇਰੀ ਚਾਚੀ ਆਈ ਸੀ, ਕਿਤੇ ਇੰਨੀਆਂ ਗੱਲਾਂ ਕਰੇ ਤੇ ਮੈਨੂੰ ਕਹਿੰਦੀ ਵੀ ਸਮਝ ਨਹੀਂ, ਸਮਝ ਤਾਂ ਸਾਰੀ ਸੀ, ਬਹਾਨੇ ਨਾਲ ਪੁੱਛਦੀ ਸੀ ਅਮਨ ਵੱਲੋਂ।
ਹੂੰ।
ਤੇ ਮੈਂ ਆਖਿਆ ਵੀ ਉਹਦੀ ਭਰਜਾਈ ਨਹੀਂ ਠੀਕ ਤੇ ਤਾਂ ਗਈ ਆ। ਤੇ ਮੈਨੂੰ ਪਤਾ ਕੀ ਕਹਿੰਦੀ, ਭੈਣ ਜੀ ਜਿੰਨੇ ਮਰਜ਼ੀ ਪੋਚੇ ਪਾ, ਮੈਨੂੰ ਸਾਰਾ ਹੀ ਪਤਾ, ਤੇ ਮੈਨੂੰ ਅੱਗੋਂ ਗੱਲ ਨਹੀਂ ਸੀ ਆਉਂਦੀ।
ਹੂੰ।
ਹੁਣ ਸ਼ਰੀਕਣੀ ਆ, ਅਗਲੀ ਲਾ ਲਾ ਗੱਲਾਂ ਕਰਨ ਡਈ ਆ, ਤੇ ਸਮਝ ਤੇ ਮੈਨੂੰ ਸਾਰੀ ਆ ਨਾ। ਤੇ ਮੈਂ ਤੇ ਇਹੋ ਹੀ ਆਨੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਚੱਲ ਜੇ ਉਹ ਗਈ ਵੀ ਹੈ ਨਾ ਗੁੱਸੇ ਨਾਰਾਜ਼ਗੀ ਹੋ ਕੇ, ਉਹ ਵਾਪਸ ਆ ਜੇ ਤੇ ਸਾਡਾ ਘਰ ਵਸਦਾ ਰਹਿ ਜੇ।
ਉਹ ਚੱਲ ਮੰਮੀ, ਤੂੰ ਕੀ ਲਿਆ ਕੇ ਕਰਨੀ ਆ? ਨਾਲੇ ਚਾਚੇ ਦੀਆਂ ਨੂੰਹਾਂ ਕਿਹੜੀਆਂ ਚੰਗੀਆਂ ਵਾ, ਉਹਨਾਂ ਦੇ ਘਰ ਵੀ ਇਹ ਸਿਆਪੇ ਪਏ ਆ ਤੇ ਅਸੀਂ ਕਿੰਨੀਆਂ ਕੁ ਗੱਲਾਂ ਕਰਦੇ ਆ।
ਪੁੱਤ, ਲੋਕੀ ਆਪਣੇ ਘਰ ਦੀ ਤੇ ਗੱਲ ਬਾਹਰ ਨਹੀਂ ਨਿਕਲਣ ਦਿੰਦੇ, ਪਰ ਸਾਡੀ ਵੀ ਤਾਂ ਸਮਝ ਹੀ ਨਹੀਂ ਲੱਗੀ ਨਾ। ਵਿਚਾਰੀ ਉਹ ਕਿਸੇ ਦੇ ਲਾਗੇ ਬੈਠੀ ਨਾ ਖਲੋਤੀ ਤੇ ਗੱਲਾਂ ਸਾਰੇ ਪਿੰਡ ਚ ਉੱਡ ਗਈਆਂ, ਸਾਰੇ ਪਿੰਡ ਨੂੰ ਪਤਾ। ਜੇ ਤੇਰੀ ਚਾਚੀ ਨੂੰ ਪਤਾ, ਸਮਝੋ ਸਾਰੇ ਪਿੰਡ ਨੂੰ ਪਤਾ।
ਉਹ ਚੱਲ ਮੰਮੀ, ਅੱਜ ਕੱਲ ਕੰਧਾਂ ਨੂੰ ਵੀ ਕੰਨ ਹੁੰਦੇ ਆ, ਜੇ ਉੱਡ ਗਈ ਤਾਂ ਅਸੀਂ ਕਿਹੜਾ ਮਾੜਾ ਕੀਤਾ ਵਾ, ਆਪ ਹੀ ਗਈ ਆ।
ਪਰ ਪੁੱਤ, ਬਦਨਾਮੀ ਤਾਂ ਹੈਗੀ ਹੈ ਨਾ, ਆਖਣਾ ਇੱਕ ਨੂੰ।
ਤੇ ਪਰ ਮੰਮੀ, ਅਸੀਂ ਤੇ ਸੱਚੇ ਆ ਨਾ, ਝੂਠੀ ਤੇ ਉਹ ਆ ਜਿਹੜੀ ਇੱਥੋਂ ਗਈ ਆ। ਜੇ ਅਸੀਂ ਗਲਤ ਹੋਵਾਂਗੇ ਤੇ ਫਿਰ ਅਸੀਂ ਕਹਿੰਦੇ ਵੀ ਚੰਗੇ ਲੱਗਦੇ ਆ।
ਚੱਲ ਪੁੱਤ, ਉਹ ਤਾਂ ਗੱਲ ਠੀਕ ਆ, ਉਹ ਤਾਂ ਤੂੰ ਕੋਈ ਗਲਤੀ ਨਾ ਕਰੀ ਵੇਲਾ, ਤੇਰਾ ਪਿਓ ਵੀ ਮੈਨੂੰ ਗੁੱਸੇ ਹੋਣ ਡਿਆ ਸੀ ਤੇ ਮੈਨੂੰ ਪਤਾ ਸੀ ਤੇਰੇ ਤੇ।
ਉਹ ਮੰਮੀ, ਐਵੇਂ ਡੈਡੀ ਸ਼ੱਕ ਮੇਰੇ ਤੇ ਕਰੀ ਜਾਂਦਾ ਵਾ। ਮੈਂ ਤੁਹਾਨੂੰ ਅੱਗੇ ਦੱਸੋ ਕੋਈ ਗਲਤੀ ਕੀਤੀ ਕਦੀ?
ਨਹੀਂ ਪੁੱਤ, ਮੈਨੂੰ ਤੇਰੇ ਤੇ
ਤੇ ਜੇ ਮੈਂ ਕੋਈ ਗਲਤੀ ਹੋਊ ਫਿਰ ਤੁਸੀਂ ਕਹੋ ਵੀ ਗਲਤੀ ਕੀਤੀ ਆ। ਉਹ ਵੀ ਸ਼ੱਕ ਕਰੀ ਜਾਂਦੀ, ਹੁਣ ਤੁਸੀਂ ਮੇਰੇ ਤੇ ਸ਼ੱਕ ਕਰੀ ਜਾਂਦੇ ਜੇ ਸਾਰੇ ਜਾਣੇ।
ਮੈਨੂੰ ਨਹੀਂ ਪੁੱਤ, ਮੈਨੂੰ ਤੇਰੇ ਤੇ ਪੂਰਾ ਯਕੀਨ ਆ, ਮੇਰਾ ਪੁੱਤ ਏਦਾਂ ਦਾ ਕੰਮ ਕਰ ਹੀ ਨਹੀਂ ਸਕਦਾ ਹੈਗਾ। ਉਹ
ਉਹ ਡੈਡੀ ਤਾਂ ਉਦਾਂ ਹੀ ਮੈਨੂੰ ਨਾ ਬਾਲ ਕੇ ਮੈਨੂੰ ਉਦਾਂ ਹੀ ਬੜਾ ਗੁੱਸਾ ਆਇਆ ਵੀ ਡੈਡੀ ਮੈਨੂੰ ਪੁੱਛੀ ਜਾਂਦੇ ਆ। ਡੈਡੀ ਨੂੰ ਮੈਂ ਅੱਗੇ ਪਿੱਛੇ ਲਾਮਾ ਨਹੀਂ ਆਉਣ ਦਿੱਤਾ ਤੇ ਹੁਣ ਹੀ ਆਉਣ ਦੇਣਾ ਵਾ। ਮੰਮੀ, ਤੂੰ ਮੇਰਾ ਸਾਥ ਦੇ, ਡੈਡੀ ਤੇ ਐਵੇਂ ਕਹਿੰਦੇ ਰਹਿੰਦੇ ਆ।
ਚੱਲ ਕੋਈ ਨਹੀਂ ਪੁੱਤ, ਉਹ ਵੀ ਪਿਓ ਆ, ਉਹਨੂੰ ਫਿਕਰ ਆ, ਕਿਤੇ ਉਹ ਸੌਖਾ ਥੋੜਾ ਵਾ। ਜਦੋਂ ਮੈਂ ਵੇਹਨੀ ਆ ਨਾ ਚੁੱਪ ਕੀਤੇ ਹੁੰਦੇ, ਤੇ ਜੇ ਕਹਿੰਦੀ ਆ ਨਾ ਰੋਟੀ ਵੱਲੋਂ ਤੇ ਰੋਟੀ ਵੀ ਨਹੀਂ ਖਾਂਦੇ ਹੈਗੇ। ਮੈਨੂੰ ਇਹ ਫਿਕਰ ਪਿਆ ਕਿਤੇ ਬਿਮਾਰ ਹੀ ਨਾ ਹੋ ਜਾਣ। ਪਿੰਦੂ ਪੁੱਤ, ਸਾਰੀਆਂ ਗੱਲਾਂ ਛੱਡ, ਤੂੰ ਮੇਰਾ ਪੁੱਤ ਫੋਨ ਲਾ, ਹੋ ਸਕਦਾ ਉਹਨੂੰ ਨਾਰਾਜ਼ਗੀ ਹੋਊਗੀ, ਫੋਨ ਲਾਏਗਾ ਉਹਦੀ ਨਾਰਾਜ਼ਗੀ ਘੱਟ ਜੇਗੀ।
ਮੰਮੀ, ਮੈਂ ਕਿਉਂ ਫੋਨ ਲਾਵਾਂ? ਗੁੱਸੇ ਹੋ ਕੇ ਤੇ ਉਹ ਗਈ ਆ। ਫੋਨ ਉਹਨੂੰ ਲਾਉਣਾ ਚਾਹੀਦਾ ਕਿ ਮੈਨੂੰ ਲਾਉਣਾ ਚਾਹੀਦਾ? ਆਪੇ ਲਾ ਲੂਗੀ, ਜੇ ਲਾਊਗੀ ਠੀਕ ਹੈ, ਨਹੀਂ ਤਾਂ ਅਸੀਂ ਨਹੀਂ ਲੈ ਕੇ ਆਉਣੀ।
ਵੇਖਾਂ ਪੁੱਤ, ਇੱਕ ਵਾਰੀ ਕਰਨਾ ਪਤਾ ਕਿੰਨਾ ਔਖਾ ਹੁੰਦਾ ਤੇ ਦੂਜੀ ਵਾਰੀ ਕਿੱਥੋਂ ਹੋਣਾ ਵਾ ਸਾਡੇ ਵਰਗੇ ਘਰਾਂ ਵਿੱਚ। ਚੱਲ ਕਿਤੇ ਉਹਦੀ ਮਾਂ ਹੀ ਸਿਆਣੀ ਹੋਵੇ, ਉਹ ਹੀ ਸਮਝਾਵੇ। ਫੋਨ ਲਾਗੇ ਰੱਖਾਂਗੀ, ਕੀਤਾ ਕਿਤੇ ਅਮਨ ਦਾ ਹੀ ਆ ਜਾਏ ਜਾਂ ਉਹਦੀ ਮਾਂ ਦਾ ਹੀ ਆ ਜਾਏ, ਆਪ ਗੱਲ ਕਰਾਂਗੀ। ਇਹ ਤਾਂ ਨਿਆਣਾ ਵਾ, ਅਜੇ ਮੱਤ ਨਹੀਂ ਨਾ ਹੈਗੀ ਵੀ ਕਿੱਧਰ ਦੀਆਂ ਗੱਲਾਂ ਕਿੱਧਰ ਜਾਣਗੀਆਂ।
ਅਮਨ ਆਈ ਹੈ ਜੇ ਮਗਰੋਂ ਆ ਤੇ ਪਹਿਲਾਂ ਹੀ ਨੀਂਦਾਂ ਆ ਗਈਆਂ, ਲੱਗਦਾ ਉੱਥੇ ਅੱਖ ਸੜ ਕੇ ਆਈ ਆ।
ਭਾਬੀ, ਮੈਂ ਥੋੜੀ ਜਿਹੀ ਠੀਕ ਨਹੀਂ ਆ, ਮੈਂ ਤਾਂ ਲੰਮੇ ਪਈ ਆ। ਤੇ ਕਿਉਂ, ਤੁਹਾਨੂੰ ਚੰਗੀ ਨਹੀਂ ਲੱਗਣ ਦੀ ਮੈਂ?
ਨਹੀਂ, ਚੰਗੀ ਲੱਗਣ ਡਈ ਆ। ਕੁੜੀਆਂ ਪੇਕੇ ਆਉਣ ਤੇ ਕਿਤੇ ਵੱਖਰਾ ਹੀ ਚਾਅ ਹੁੰਦਾ ਵਾ। ਅਸੀਂ ਜਦੋਂ ਤੇਰੇ ਪੇਕੇ ਜਾਂਦੇ ਆ ਤੇ ਕਿਤੇ ਉੱਡੀਆਂ ਹੀ ਫਿਰਦੀਆਂ, ਤੂੰ ਤੇ ਅੰਦਰ ਵੜ ਗਈ।
ਤੇ ਜਦੋਂ ਬੰਦਾ ਠੀਕ ਨਾ ਨਾ ਹੋਵੇ ਤੇ ਉਹ ਲੰਮੇ ਹੀ ਪੈਂਦਾ ਹੁੰਦਾ ਵਾ, ਲਸ਼ੂ ਲਸ਼ੂ ਨਹੀਂ ਕਰਦਾ ਹੁੰਦਾ। ਤੁਹਾਡੇ ਫਿਰ ਕੰਮ ਵੱਖਰੇ ਆ ਨਾ ਫਿਰ।
ਅਮਨ, ਮੈਨੂੰ ਲੱਗਣ ਨਹੀਂ ਡਿਆ ਵੀ ਤੂੰ ਕਿਹੜੇ ਬੰਨਿਓ ਬਿਮਾਰ ਆ, ਠੀਕ ਹੀ ਲੱਗਣ ਡਈ ਆ। ਵੈਸੇ ਓਦਾਂ ਤੇਰੀ ਆਕੜ ਨਹੀਂ ਗਈ ਸਹੁਰੇ ਜਾ ਕੇ ਵੀ।
ਤੁਹਾਡੀ ਚਲ ਗਈ ਆ? ਤੁਸੀਂ ਆਏ ਹੋ ਸਹੁਰੇ ਆਪਣੇ, ਤੁਹਾਡੀ ਆਕੜ ਚਲ ਗਈ ਆ?
ਆਪਾਂ ਤਾਂ ਕੋਈ ਆਕੜ ਕੀਤੀ ਨਹੀਂ ਅੱਜ ਤੱਕ, ਪੁੱਛ ਲਈ ਆਪਣੀ ਮੰਮੀ ਨੂੰ।
ਉਹ ਤੇ ਮੈਨੂੰ ਪਤਾ ਹੀ, ਮੈਂ ਕਿਹੜਾ ਇੱਥੇ ਨਹੀਂ ਰਹਿੰਦੀ, ਇੱਥੋਂ ਹੀ ਜਾ- ਗਈ ਆ ਮੈਂ। ਸਾਰਾ ਵੇਖਦਾ ਵਾ ਮੈਨੂੰ ਤੇ ਮੈਨੂੰ ਲੱਗਦਾ ਵੀ ਤੁਹਾਨੂੰ ਖੁਸ਼ੀ ਨਹੀਂ ਹੋਈ ਮੈਂ ਇੱਥੇ ਆ ਗਈ ਆ।
ਖੁਸ਼ੀ ਤੇ ਹੈਗੀ ਆ, ਪਰ ਮੈਂ ਨਹੀਂ ਆ ਜਿਹੜੀਆਂ ਪੇਕਿਆਂ ਵਾਲੀਆਂ ਆਦਤਾਂ ਨਾ ਸਹੁਰੇ ਜਾ ਕੇ ਛੱਡ ਦੇਣੀਆਂ ਸੀ। ਪੇਕੇ ਵੀ ਮੰਜਾ ਮਲ ਛੱਡਣੀ ਹੋਣੀ ਆ ਤੇ ਸਹੁਰੇ ਵੀ ਲੱਗਦਾ ਮਲਦੀ ਹੋਣੀ ਆ।
ਆਹੋ, ਉੱਥੇ ਤੁਸੀਂ ਜਾ ਕੇ ਪਕਾ ਕੇ ਖਾਂਦੇ ਹੋ ਨਾ ਮੈਨੂੰ, ਹਨਾ, ਤੁਹਾਨੂੰ ਤਾਂ ਪਤਾ ਵਾ।
ਲੈ ਭੈਣੇ, ਤੂੰ ਤਾਂ ਗੱਲ ਦਾ ਗੁੱਸਾ ਹੀ ਕਰ ਗਈ। ਲੋਕ ਆਂਦੇ ਹੁੰਦੇ ਆ ਨਨਾਣ ਭਰਜਾਈ ਦਾ ਰਿਸ਼ਤਾ ਹੀ ਏਦਾਂ ਦਾ ਹੁੰਦਾ ਵਾ। ਤੇ ਚੱਲ ਕੋਈ ਗੱਲ ਨੀ, ਤੂੰ ਬਹਿ, ਤੇਰੇ ਲਈ ਚਾਹ ਲਿਆ ਕੇ ਆਉਂਦੀ ਆ।
ਭਾਬੀ, ਸ਼ੁਕਰ ਕਰ ਚਾਹ ਬਾਰੇ ਪੁੱਛਿਆ ਤੇ ਪਿਆਈ ਤੇ ਆਣੀ ਉਦੋਂ ਦੀ ਜਦੋਂ ਦੀ ਮੈਂ ਆਈ ਆ। ਜਾਓ ਫਿਰ ਲੈ ਹੀ ਆਓ ਕਿ ਗੱਲਾਂ ਹੀ ਕਰੀ ਜਾਓਗੇ?
ਧਰੀ ਆ ਦੀਦੀ ਨੇ, ਲੈ ਆਉਂਦੇ ਨੇ। ਚੱਲ ਮੈਂ ਲੈ ਆਉਂਦੀ ਆ, ਕੋਈ ਖਾਣਾ ਨਾਲ?
ਵੇਖ ਲਓ ਜੇ ਲਿਆਉਣਾ ਹੈ ਤੇ ਤੁਹਾਡੀ ਮਰਜ਼ੀ, ਜੇ ਫੋਕੀ ਚਾਹ ਪੀਉਣੀ ਤੇ ਉਹ ਵੀ ਪਿਆ ਦਿਓ।
ਕੋਈ ਗੱਲ ਨੀ ਅਮਨ, ਮੰਮੀ ਨੇ ਸਾਨੂੰ ਕਿਹਾ ਸੀ ਵੀ ਪਕੌੜੇ ਕੱਢੋ, ਅਸੀਂ ਸਾਰੀ ਤਿਆਰੀ ਕੀਤੀ ਆ, ਤੂੰ ਹੁਣੇ ਕੱਢ ਲਿਆਉਂਦੀ ਆ ਮੈਂ।
ਚਲੋ ਜਾਓ। ਲਸ਼ੂ ਲਸ਼ੂ ਕਰਦੀ ਆਂ। ਇਹ ਬੜਾ ਇੰਟਰਫੇਅਰ ਕਰਦੀਆਂ ਅਗਲਿਆਂ ਦੀ ਲਾਈਫ। ਇਹਨਾਂ ਨਾਲ ਤਾਂ ਮੈਂ ਕੋਈ ਵੀ ਗੱਲ ਨਾ ਕਰਾਂ, ਇਹਨਾਂ ਨੇ ਤਾਂ ਮੈਨੂੰ ਮਿਹਣੇ ਮਾਰਦੇ ਨੇ ਕਰਨੇ ਰੋਜ਼ ਦਿਹਾੜੀ।
ਚੱਲ ਧੁੱਪ ਲੱਗੀ ਆ, ਮਾਰੀ ਉਹਨਾਂ ਕਿਹੜਾ ਵਾ। ਪਿੰਦੂ, ਮੈਂ ਜਰਾ ਕੱਡੇ ਨੂੰ ਚੱਲਿਆ, ਸਮਾਨ ਥੋੜਾ ਲਿਆਉਣਾ ਸੀ ਤੇ ਮੈਂ ਕਿਹਾ ਮੇਰੇ ਕੋਲ ਇਕੱਲੇ ਕੋ ਆਉਣਾ ਨਹੀਂ, ਮੋਟਰਸਾਈਕਲ ਤੇ ਆ ਗਿਆ ਮੇਰੇ ਨਾਲ, ਫੜ ਲਈ ਮਗਰ।
ਹਾਂਜੀ। ਹਾਂਜੀ। ਉਹ ਡੈਡੀ ਲੈ ਆਓ ਤੁਸੀਂ।
ਕਿਉਂ, ਤੈਨੂੰ ਕੀ ਗੱਲ?
ਮੈਂ ਮੋਟਰ ਵਾਲਾ ਗੇੜਾ ਮਾਰਵਾਂ।
ਮੋਟਰ ਕਿਤੇ ਦੌੜ ਚੱਲੀ ਆ?
ਚਲੋ ਜੇ ਤੁਸੀਂ ਆਂਦੇ ਨਾ ਤੇ ਫੇਰ ਮੈਂ ਜੈਕਟ ਪਾਵਾਂ, ਠੰਡ ਬੜੀ ਆ।
ਜਾ ਜਾ, ਪਾ ਗਿਆ।
ਆ ਗਿਆ।
ਆਇਆ ਛੇਤੀ।
ਇਹ ਚੰਗਾ ਸਿਆਪਾ ਡੈਡੀ ਦਾ, ਹੁਣ ਆਂਦੇ ਆ ਨਾਲ ਚੱਲ, ਮੈਂ ਗੱਲ ਕਰਨੀ ਸੀ, ਫੋਨ ਪਤਾ ਨਹੀਂ ਕਿੱਥੇ ਰੱਖ ਲਿਆ। ਹਾਂ, ਮੈਂ ਕਰਦਾ ਵਾਂ ਸੁਮਨ ਨੂੰ ਪਹਿਲਾਂ ਫੋਨ ਲਾ ਹੀ ਲਵਾਂ, ਇਹ ਨਾ ਹੋਏ ਵੀ ਡੈਡੀ ਨਾਲ ਗਿਆ ਉਹ ਫੋਨ ਹੀ ਲਾ ਦੇ ਕਿਤੇ। ਹੁਣ ਲੱਗ ਜਾ, ਚੁੱਕ ਲਾ ਚੁੱਕ ਲਾ। ਹੈਲੋ, ਉਹ ਹਾਲ ਠੀਕ ਆ? ਮੇਰੀ ਗੱਲ ਸੁਣ, ਮੈਂ ਚੱਲਾਂ ਡੈਡੀ ਦੇ ਨਾਲ ਸ਼ਹਿਰ ਤੇ ਫੋਨ ਨਾ ਲਾਈ ਜਾਈਂ। ਉਹ ਡੈਡੀ ਅੱਗੇ ਮੇਰੇ ਤੇ ਬੜਾ ਸ਼ੱਕ ਕਰਦੇ ਆ। ਓਏ ਉਹ ਸ਼ੱਕ ਕਰਨ ਵਾਲੀ ਤੇ ਪਿੰਡ ਚਲ ਗਈ ਆ। ਮੈਂ ਤੈਨੂੰ ਦੱਸਣਾ ਸੀ ਅਮਨ ਬਾਰੇ, ਉਹ ਚੇਤਾ ਹੀ ਭੁੱਲ ਗਿਆ, ਉਹ ਚਲ ਗਈ ਆ ਪਿੰਡ। ਉਹ ਨਾਲੇ ਨਾ ਡੈਡੀ ਹੁਣੀ ਮੇਰੇ ਤੇ ਸ਼ੱਕ ਕਰਨ ਡਿਆ ਪਏ ਆ। ਉਹ ਗਈ ਆ ਨਾ ਤੇ ਡੈਡੀ ਨੇ ਭਾਲ ਕੇ ਮੈਨੂੰ ਪੁੱਛਿਆ, ਮੈਂ ਕਿਹੜਾ ਘੱਟ ਵਾ, ਮੈਂ ਕਿਹੜਾ ਮੰਨਿਆ ਵਾ ਕੁਛ। ਚੱਲ ਮੈਂ ਫੋਨ ਰੱਖਦਾ ਵਾਂ, ਰਾਤ ਨੂੰ ਕਰਦੇ ਆ ਗੱਲ, ਪਰ ਫੋਨ ਨਾ ਲਾਈ ਹੁਣ, ਡੈਡੀ ਨਾਲ ਹੋਣਾ। ਚੰਗਾ ਚੰਗਾ ਚੰਗਾ।
ਓਏ ਆ ਜਾ, ਕਿੰਨਾ ਕੁ ਚਿਰ ਲਾਉਣਾ ਤੈਨੂੰ? ਜਗਤੀ ਨਹੀਂ ਪੈਣ ਡਈ।
ਆ ਗਿਆ ਆ ਗਿਆ।
ਕੰਮ ਕਰ ਲਾਂ।
ਇਹ ਤੇ ਪਿੰਦੂ ਦੀ ਮਾਸੀ ਦਾ ਫੋਨ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ, ਤੇਰੇ ਨਾਲ ਕਾਹਦੀ ਆ, ਤੂੰ ਤਾਂ ਸਾਨੂੰ ਦੁਖੀ ਕਰ ਛੱਡਿਆ।
ਹਾਏ ਹਾਏ ਭੈਣ ਜੀ, ਕੀ ਗੱਲ ਹੋ ਗਈ ਜੇ?
ਗੱਲ ਕੀ ਹੋਣੀ ਆ?
ਹਾਂਜੀ।
ਜੇ ਤੈਨੂੰ ਪਤਾ ਸੀ ਵੀ ਰਿਸ਼ਤੇਦਾਰ ਇਸ ਤਰ੍ਹਾਂ ਦੇ ਆ ਤੇ ਕਮ ਸੇ ਕਮ ਤੂੰ ਆਪਣੀ ਭੈਣ ਦਾ ਤਾਂ ਸੋਚਦੀ।
ਤੇ ਨਹੀਂ, ਮੇਰੀ ਗੱਲ ਸੁਣੋ, ਕੀ ਗੱਲ ਕੀ ਹੋ ਗਈ ਆ? ਰਿਸ਼ਤਾ ਕਰਾ ਕੇ ਮੈਂ ਕੋਈ ਗਲਤੀ ਕਰਤੀ ਆ?
ਗਲਤੀ ਸਾਨੂੰ ਪੁੱਛ ਕੇ ਵੇਖ, ਸਾਨੂੰ ਤਾਂ ਉਹ ਕੁੜੀ ਨੇ ਪੜ੍ਹਨੇ ਪਾਇਆ ਵਾ।
ਹਾਏ ਹਾਏ, ਉਹ ਤੇ ਚੰਗੀ ਬੜੀ ਸੀ।
ਚੰਗੀ ਕਿੱਥੇ ਆ, ਮੇਰੇ ਤੇ ਪੁੱਤ ਨੂੰ ਉਹ ਜੀਣ ਹੀ ਨਹੀਂ ਦਿੰਦੀ ਤੇ।
ਕਿਉਂ, ਗੱਲ ਕੀ ਹੋਈ? ਗੱਲ ਤੇ ਦੱਸੋ ਵਿਚਲੀ, ਕੋਈ ਗੱਲ ਕਰਦੀ ਆ?
ਐਵੇਂ ਹੋਰ ਨਾ ਕੋਈ ਕੰਮ ਕਰਨ ਨੂੰ ਹੱਥ ਲਾਉਂਦੀ ਆ, ਨਾ ਕੋਈ ਲੈਣਾ ਨਾ ਦੇਣਾ, ਤੇ ਜੇ ਕਵਾਂ ਤਾਂ ਕੋਈ ਜਵਾਬ ਦੇ ਦਿੰਦੀ ਆ, ਤੇ ਰਹਿੰਦੀ ਖੁੰਦੀ ਹੁਣ ਮੁੰਡੇ ਨਾਲ ਨਹੀਂ ਬਣਦੀ।
ਆ ਆ ਤੇ ਬੜੀ ਮਾੜੀ ਗੱਲ ਭੈਣ ਜੀ, ਉਹ ਤੇ ਖਾਨਦਾਨ ਹੀ ਬੜਾ ਵਧੀਆ, ਉਹਦੀ ਮਾਂ ਤਾਂ ਬੜੀ ਸਿਆਣੀ ਸੀ।
ਇਹ ਏਦਾਂ ਹੀ ਲੱਗਦੀਆਂ ਹੁੰਦੀਆਂ ਸਿਆਣੀਆਂ, ਜਦੋਂ ਧੀਆਂ ਪੁੱਤ ਵਿਆਹੀਏ ਨਾ, ਉਹਨਾਂ ਦਾ ਟਾਈਮ ਲੰਘੂ ਤੇ ਫੇਰ ਹੀ ਪਤਾ ਲੱਗੂਗਾ ਮਾਂ ਪਿਓ ਦਾ। ਸਾਰਾ ਕਸੂਰ ਮਾਂ ਪਿਓ ਦਾ ਹੀ ਹੁੰਦਾ ਵਾ, ਨਹੀਂ ਤਾਂ ਨਿਆਣਾ ਕੋਈ ਗੱਲ ਨਹੀਂ ਕਰਦਾ।
ਅੱਛਾ। ਤੇ ਨਹੀਂ ਓਦਾਂ ਹੁਣ ਮੇਰੇ ਨਾਲ ਕਰਾਓ ਗੱਲ, ਮੈਂ ਕਰਦੀ ਆ ਕੁੜੀ ਨਾਲ ਗੱਲ।
ਗੱਲ ਮੈਂ ਤੇਰੇ ਨਾਲ ਭੈਣੇ ਕਿੱਥੋਂ ਕਰਾਉਣੀ ਹੈ, ਹੈ ਨਹੀਂ ਇੱਥੇ, ਚਲ ਗਈ ਰੁੱਸ ਰਸ ਕੇ।
ਹਾਂ, ਨਹੀਂ ਹਜੇ ਦਿਨ ਕਿਹੜੇ, ਵਿਆਹ ਕਦੋਂ ਤੇ ਕਿਸ ਲੈ ਦੱਸ। ਚੱਲ ਕੋਈ ਨੀ ਭੈਣ ਜੀ, ਤੁਸੀਂ ਫੋਨ ਕੱਟੋ, ਇਹਦੀ ਮਾਂ ਨਾਲ ਮੈਂ ਗੱਲ ਕਰਦੀ ਆ। ਭੈਣ ਜੀ, ਆਹ ਕੀ ਗੱਲ ਹੋਈ? ਹਜੇ ਰਿਸ਼ਤੇ ਨੂੰ ਕਿੰਨਾ ਕੁ ਟਾਈਮ ਹੋਇਆ ਤੇ ਕੁੜੀ ਰੁੱਸ ਕੇ ਆ ਵੀ ਗਈ।
ਜਾਂ ਤਾਂ ਕਰੇਂਗੀ ਨਾ ਤੇ ਚੱਜ ਨਾਲ ਕੰਨ ਖਿੱਚੀ ਤੇ ਨਹੀਂ ਤੇ ਲਾਵੀਂ ਨਾ।
ਨਹੀਂ ਨਹੀਂ, ਮੈਂ ਚੱਜ ਨਾਲ ਹੀ ਖਿੱਚਾਂਗੀ ਗੱਲ, ਟੈਨਸ਼ਨ ਨਾ ਲਓ, ਮੈਂ ਤੇ ਪਿਓ ਨੂੰ ਬਿਠਾ ਕੇ ਗੱਲ ਕਰਾਂਗੀ।
ਆਹ
ਕੋਈ ਨੀ ਭੈਣ ਜੀ, ਓਦਾਂ ਮੈਂ ਫੋਨ ਵੀ ਲਾਉਂਦੀ ਤੇ ਪਿਓ ਨੂੰ ਬਿਠਾ ਕੇ ਤੇ ਕਿਸੇ ਦਿਨ ਘਰ ਜਾ ਕੇ ਗੱਲ ਵੀ ਕਰਕੇ ਆਵਾਂਗੀ।
ਗੱਲ ਜਾਵੀਂ ਤੇ ਚੱਜ ਨਾਲ ਕਰੀ।
ਚਲੋ ਠੀਕ ਜੇ ਭੈਣ ਜੀ, ਬੜਾ ਹੀ ਦੁੱਖ ਲੱਗਾ ਓਦਾਂ, ਚਲੋ।
ਕੀ ਕਰਾਂ ਭੈਣੇ, ਚੰਗਾ ਫਿਰ ਰਿਸ਼ਤਾ ਕਰਾ ਕੇ ਹੋ ਗਈ ਆ ਨਾ ਸਾਈਡ ਤੇ, ਤੇ ਫਾਈ ਨੂੰ ਤਾਂ ਮੈਂ ਫਸੀ ਆ, ਜਿਹਦਾ ਪੁੱਤ ਹੁਣ ਤੰਗ ਵਾ।